ਲਓ ਜੀ, ਸਵਾਗਤ ਆ ਤੁਹਾਡਾ YouTube channel ਤੇ ਜੀ। ਤੇ ਲਓ ਜੀ, ਆਪਾਂ ਪਹੁੰਚ ਗਏ ਕੋਟਕਪੂਰੇ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਟਾਈਮ ਹੋ ਗਿਆ ਜੀ ਸਾਢੇ ਸੱਤ ਤੇ ਤਰੀਕ ਹੈਗੀ ਆ ਜੀ ਸੋਲਾਂ ਜੀ, ਸੋਲਾਂ ਦੋ ਦੋ ਹਜ਼ਾਰ ਪੱਚੀ। ਤੇ ਦੇਖਦੇ ਹਾਂ ਤੁਹਾਨੂੰ ਅੱਜ ਜਿਹੜੇ ਤਾਜ਼ੇ ਰੇਟ ਆ, ਕੀ ਰੇਟ ਜਾਂਦੀ ਤੂੜੀ ਜੀ। ਲਓ ਜੀ, ਬੰਦੇ ਸਾਰੇ ਆ ਗਏ ਆ ਤੇ ਟਾਈਮ ਹੋ ਗਿਆ ਸਾਢੇ ਸੱਤ ਤੇ ਬੋਲੀ ਹੋਣ ਲੱਗੀ ਸਟਾਰਟ। ਦੇਖਦੇ ਹਾਂ ਕੀ ਰੇਟ ਜਾਂਦੀ ਤੂੜੀ ਅੱਜ।
ਚੱਕ ਦੇ।
ਲਓ ਜੀ, ਸੱਤ ਪੱਚੀ ਹੋ ਗਏ ਆ ਤੇ ਪਹਿਲੀ ਟਰਾਲੀ ਦੀ ਬੋਲੀ।
ਅੱਛਾ, ਤੂੰ ਕਿਉਂ ਲਗਾਇਆ? ਟਰਾਲੀ ਕਿਹਦੀ ਵੀਰੇ?
ਆਪਣੀ ਹੈ।
ਅੰਦਰ ਦੀ ਜੀ, ਅੰਦਰ ਦੀ ਤੂੜੀ ਬੋਲੋ ਜੀ।
ਸਾਰੀ ਇਹ ਸਾਰੀ ਐ ਜੀ ਹੋਊਗੀ ਜੋ ਜੀ ਆ ਬਸ।
ਢਾਈ ਸੌ, ਢਾਈ ਸੌ, ਢਾਈ ਸੌ ਜਾੜੂ ਸਰਾਵੀਂ, ਢਾਈ ਸੌ ਰੁਪਿਆ। ਚੁੰਜਾ ਜੀ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਹਾਂ ਬਈ, ਪਚਾਸੀ, ਦੋ ਸੌ ਪਚਾਸੀ, ਨੱਬੇ, ਪਚਾਨਵੇਂ, ਹਾਂ ਬਈ, ਤਿੰਨ ਸੌ ਬੋਲਣਾ, ਤਿੰਨ ਸੌ ਰੁਪਿਆ। ਬੋਲਦਾ ਕੋਈ? ਪੰਜ ਰੁਪਿਆ ਜੀ। ਕਿੱਥੇ ਜਾਣੀ ਵੀਰ ਜੀ?
ਨਹੀਂ ਯਾਰ,
ਨਹੀਂ ਯਾਰ।
ਉਹ ਨਹੀਂ ਜਾਇਆ ਹੀ ਨਹੀਂ ਜਾਣਾ ਯਾਰ।
ਉਧਰ ਹੀ ਜਾਣਾ ਤੂੰ।
ਜਾਂ ਫਿਰ ਜਾਂ ਖਾ- ਖਾਲੀ ਕੰਡਾ ਕੱਲ ਦਾ ਹੋਇਆ ਇੱਥੋਂ ਕਰਾ ਲਈਏ, ਰੋਜ਼ ਹੀ ਆਉਣੇ ਆ ਸਾਨੂੰ।
ਖਾਲੀ ਤੁਲੀ ਆ ਜੀ, ਰੋਜ਼ ਤੁਲਦੀ ਆ।
ਹਾਂ, ਨਹੀਂ ਠੀਕ, ਫੇਰ ਜਾ ਵੜਾਂਗੇ, ਸਾਨੂੰ ਗੇੜਾ ਨਾ ਦੁਬਾਰਾ ਉੱਥੋਂ ਫੇਰ ਆਉਣਾ ਪਵੇ।
ਹਾਂ, ਸਹੀ ਗੱਲ ਆ ਬਾਈ। ਤਿੰਨ ਸੌ ਪੰਜ, ਪੰਜ, ਤਿੰਨ ਸੌ ਪੰਜ ਰੁਪਏ ਬੋਲਾਂਗੇ ਨਾ।
ਰੋਜ਼ ਹੀ ਆਉਣੇ ਆ ਜੀ। ਹਾਂ, ਨਹੀਂ ਨਹੀਂ, ਇਹਦੇ ਚ ਕੀ ਹੁੰਦਾ ਜੀ।
ਤਿੰਨ ਸੌ ਪੰਜ ਰੁਪਏ ਲੈ ਲਓ ਜੀ, ਪੰਜ ਸੌ ਰੁਪਏ ਕਿਰਾਇਆ।
ਲਓ ਜੀ, ਪਹਿਲੀ ਟਰਾਲੀ ਲੱਗੀ ਤਿੰਨ ਸੌ ਤੇ ਪੰਜ ਰੁਪਏ ਲੱਗ ਗਏ ਜੀ। ਤੇ ਬਾਕੀ ਫਿਰ ਦੂਸਰੀਆਂ ਟਰਾਲੀਆਂ ਦਾ ਦੇਖਦੇ ਹਾਂ ਕੀ ਰੇਟ ਆ ਜੀ। ਤੂੜੀ ਦਾ ਰੇਟ ਜਿਹੜਾ ਪਹਿਲੀ ਟਰਾਲੀ ਦਾ ਤਿੰਨ ਸੌ ਪੰਜ ਤੋਂ ਸਟਾਰਟ ਹੋ ਗਈ ਜੀ। ਬਾਕੀ ਫਿਰ ਦੂਸਰੀਆਂ ਟਰਾਲੀਆਂ ਦੀ ਲਾਉਂਦੇ ਹਾਂ।
ਮੈਂ ਮੈਂ ਦੇ ਨਹੀਂ ਮੈਂ ਦੇ ਚੱਲ।
ਬੋਲ ਆਈਏ ਬੋਲਾਂ। ਅੰਦਰ ਦੀ ਤੂੜੀ ਵਧੀਆ ਬਾਈ, ਬੋਲੋ।
ਢਾਈ ਸੌ।
ਢਾਈ ਸੌ ਚੁੰਜਾ ਜੀ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਦੋ ਸੌ ਪਚਾਸੀ, ਦੋ ਸੌ ਪਚਾਸੀ, ਹਾਂ, ਨੱਬੇ, ਤਿੰਨ ਸੌ ਬੋਲਾਂਗੇ ਨਾ, ਪੰਜ ਰੁਪਏ। ਜਾਏਗਾ ਬਈ ਗੁਰੂ ਬਟਾ ਆਈ ਰਮਾਣਾ ਕੋਲੇ। ਪੰਜ ਸੌ ਰੁਪਇਆ ਕਿਰਾਇਆ, ਪੰਜ ਸੌ ਕਿਰਾਇਆ। ਬੋਲ ਬੋਲ। ਉਹ ਵਾੜ ਕਿਹੜੀ ਆ, ਤੁਲੀ ਖਾਲੀ ਤੇਰੀ ਵਧੀਆ।
ਉਹ ਖਾਲੀ ਤੁਲੀ ਆ ਤੇ ਬਸ ਫਿਰ ਤਿੰਨ ਸੌ ਪੰਜ, ਤਿੰਨ ਸੌ ਪੰਜ ਬੋਲਾਂਗੇ ਨਾ।
ਨਹੀਂ ਨਹੀਂ, ਤਿੰਨ ਖਾਲੀ ਤੁਲੀ ਆ। ਬਸ ਲੰਘ ਜੀ, ਕੋਈ ਚੱਕਰ ਨਹੀਂ।
ਆ ਜਾ ਫਿਰ, ਆ ਜਾ ਬਈ ਓਏ।
ਲਓ ਜੀ, ਇਹ ਲੱਗ ਗਈ ਤਿੰਨ ਸੌ ਤੇ ਪੰਜ ਰੁਪਏ ਦੂਸਰੀ ਟਰਾਲੀ ਜੀ। ਤੇ ਤੀਸਰੀ ਟਰਾਲੀ ਦੇ ਦੇਖਦੇ ਹਾਂ ਕੀ ਰੇਟ ਜਾਂਦਾ ਜੀ।
ਨਹੀਂ ਬਈ, ਬਾਹਰ ਦੇ ਅੰਦਰ ਦੀ ਬਾਈ,
ਬਾਹਰ ਦੀ ਬਾਹਰ ਦੀ ਬਈ ਤੂੜੀ ਇੱਕੋ ਜੀ।
ਬਾਹਰ ਦੀ ਦੁਨੀਆ ਦੇ ਨਾਲ ਦੀ ਬਾਈ ਬੋਲੋ। ਦੋ ਸੌ ਰੁਪਿਆ, ਦੋ ਸੌ, ਦੋ ਸੌ, ਦੋ ਸੌ ਰੁਪਿਆ, ਦੋ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਢਾਈ ਸੌ ਰੁਪਿਆ ਜੀ, ਚੁੰਜਾ। ਹਾਂ ਬੋਲਣਾ ਬਈ, ਸੱਠ, ਦੋ ਸੌ ਸੱਠ ਰੁਪਏ ਬੋਲਦਾ ਕੋਈ? ਦੋ ਸੌ ਸੱਠ ਰੁਪਏ ਸਿੱਧੂ
ਲਓ ਜੀ, ਇਹ ਵੀ ਦੋ ਸੌ ਤੇ ਸੱਠ ਰੁਪਏ ਗਈ ਹੈ ਜੀ। ਤੀਸਰੀ ਟਰਾਲੀ ਗਈ ਜੀ ਦੋ ਸੌ ਸੱਠ ਰੁਪਏ। ਤੇ ਨਾਗ ਆਇਆ ਅੱਜ ਬਾਰਾਂ ਜੀ, ਬਾਰਾਂ ਟਰਾਲੀਆਂ ਆਈਆਂ ਜੀ। ਤਿੰਨ ਨਾਗਾਂ ਦੀ ਜਿਹੜੀ ਬੋਲੀ ਹੋ ਗਈ ਹੈ ਜੀ।
ਕੀ ਆ ਬਈ? ਅੰਦਰ ਦੀ ਤੂੜੀ ਬੋਲੋ, ਢਾਈ ਸੌ ਰੁਪਿਆ, ਢਾਈ ਸੌ, ਢਾਈ ਸੌ, ਢਾਈ ਸੌ ਬੋਲਣਾ ਬਾਈ ਕਿ ਨਾ? ਢਾਈ ਸੌ ਰੁਪਏ ਵੇ ਖੂਸ਼ਾਲਾ।
ਲਓ ਜੀ, ਇਹ ਵੀ ਢਾਈ ਸੌ ਰੁਪਏ ਲੱਗ ਗਈ ਚੌਥੀ ਟਰਾਲੀ। ਤੇ ਪੰਜਵੀਂ ਟਰਾਲੀ ਦਾ ਦੇਖਦੇ ਹਾਂ ਕੀ ਰੇਟ ਜਾਂਦਾ। ਨਾਗ ਆਇਆ ਅੱਜ ਬਾਰਾਂ ਜੀ। ਤੇ ਪੰਜ ਟਰਾਲੀਆਂ ਦੀ ਜਿਹੜੀ ਬੋਲੀ ਹੋ ਗਈ ਜੀ। ਬਾਹਰਲੀ ਅੰਦਰਲੀ ਸੱਤਾਂ ਟਰਾਲੀਆਂ ਦੀ ਜਿਹੜੀ ਰਹਿ ਗਈ ਹੈ ਜੀ ਬੋਲੀ।
ਕਿਹੜਾ ਪਿੰਡ ਹੈ ਜੀ ਆਪਣਾ? ਸੰਨ ਮਿਲਾਏ ਹੋਗੇ। ਬੋਲੋ ਜੀ।
ਉਹ ਬਾਈ ਮੋਗਾ ਰੋਡ ਵਾਲਾ ਕਰਾ ਲਿਆ ਜੋ, ਮੋਗਾ ਰੋਡ ਵਾਲਾ ਕਰਾ ਲਿਆ ਕਰੋ ਕੰਡਾ।
ਰੋਡ ਵਾਲਾ ਪੰਪ ਦੇ ਨਾਲ ਵਾਲਾ, ਉਹਦੇ ਪੰਪ ਦੇ ਸਾਹਮਣੇ।
ਆ ਢਾਈ ਸੌ ਰੁਪਿਆ ਜੀ, ਢਾਈ ਸੌ, ਢਾਈ ਸੌ। ਹਾਂ ਬਾਬੂ ਜੀ,
ਦੇ ਦੇ ਬਾਊ ਜੀ, ਦੇ ਦੇ।
ਹਾਂ ਢਾਈ ਸੌ ਰੁਪਿਆ ਬੋਲਾ ਬਾਈ ਕਿ ਨਾ? ਆ ਜਾ ਉਰੇ ਨੇੜੇ ਆ ਜਾ। ਕਿੱਥੇ ਜਾਣੀ ਹੈ? ਵੱਡੀ ਵੱਡੀ ਪੰਜ ਕਰੀ ਜਾਊਂਗਾ ਜੀ, ਜਾਊਗਾ ਜੀ। ਪੰਜ ਰੁਪਏ, ਪਚਵੰਜਾ ਜੀ, ਸੱਠ, ਪੈਂਹਠ, ਸੱਤਰ, ਦੋ ਸੌ ਸੱਤਰ ਰੁਪਇਆ ਬੋਲਾਂਗੇ ਨਾ। ਪਝੱਤਰ, ਅੱਸੀ, ਪਚਾਸੀ, ਨੱਬੇ, ਦੋ ਸੌ ਨੱਬੇ ਬੋਲਦਾ ਕੋਈ? ਦੋ ਸੌ ਨੱਬੇ ਰੁਪਏ ਸੰਨਵੇਂ ਜੀ।
ਲਓ ਜੀ, ਇਹ ਲੱਗੀ ਹੈ ਦੋ ਸੌ ਨੱਬੇ ਰੁਪਏ ਪੰਜਵੀਂ ਟਰਾਲੀ ਤੇ ਛੇਵੀਂ ਟਰਾਲੀ ਦੇ ਦੇਖਦੇ ਹਾਂ ਕੀ ਰੇਟ ਜਾਂਦਾ ਹੈ।
ਇਹ ਚਾਹੁਣ ਵਾਲਾ ਜਾਊਗਾ, ਤੁਹਾਡਾ ਹੈਗਾ ਬੰਦਾ।
ਹੈਂ?
ਦਿਹਾੜੀਆਂ ਨੂੰ ਤਾਂ ਦੇਵਾਂਗੇ।
ਨਹੀਂ ਨਹੀਂ, ਇਹ ਜੱਟ ਸੂਤ ਹੀ ਆਏ ਆਉਂਦਾ, ਜਦੋਂ ਸਿਰ ਪੈਸੇ ਹੁਣ ਖੇਤ ਨੂੰ ਜਾਊ, ਕੋਲੇ ਹੋਣ ਗੁਆਂਢੀ ਨਾਲ ਲੜੂ, ਐਵੇਂ ਕਿ ਨਹੀਂ?
ਇਹ ਵੀ ਆ।
ਹੁਣ ਸਾਡੇ ਪਿੰਡ ਦੇ ਕਹਿੰਦੇ ਯਾਰ ਸਾਡਾ ਤਾਂ ਹਾਸਾ ਤਮਾਸ਼ਾ ਯਾਰ, ਅਸੀਂ ਰੋਂਦੇ ਆ ਕਿ ਮਰਾਂ ਨੇ ਕਿਸੇ ਨੂੰ।
ਮੈਂ ਮੇਰੀ ਵਾਟੀ ਵੱਟੀ ਜਾਂਦਾ ਤੂੰ ਮੇਰੀ।
ਕਹਿੰਦੇ ਤੈਨੂੰ ਤੈਨੂੰ ਕਾਹਦੀ ਖੁਸ਼ੀ ਆ ਨੇ?
ਨਹੀਂ, ਅਸੀਂ ਤਾਂ ਪਿੰਡ ਵੀ ਐਂ ਚੱਲਦੇ ਨੇ।
ਨੰਬਰ ਲਿਖਤਾ, ਖਾਲੀ ਦਾ ਹੈਗਾ ਕੰਡਾ। ਨੰਬਰ ਲਿਖਾਓ
ਆ ਜਾ ਯਾਰ, ਖਾਲੀ ਪੈਂਤੀ ਕੁਇੰਟਲ ਇਸ ਕੰਡੇ ਬਾਹਰਲੇ ਮੋਗਾ ਰੋਡ ਵਾਲਾ ਇੱਕੋ ਹੀ ਕੰਡਾ ਆਪਣਾ।
ਹਾਂ, ਅੰਦਰ ਦੀ ਥੋੜੀ ਬੋਲੋ ਬਾਈ।
ਆ ਗਿਆ ਭਾਈ।
ਦੋ ਸੌ ਸੱਤਰ ਰੁਪਏ, ਸੱਤਰ ਰੁਪਏ, ਸੱਤਰ ਰੁਪਏ, ਦੋ ਸੌ ਸੱਤਰ ਰੁਪਏ। ਹਾਂਜੀ ਬੋਲਾਂਗੇ ਨਾ? ਦੋ ਸੌ ਸੱਤਰ ਰੁਪਏ ਬਾਈ।
ਚਲੋ ਜੀ, ਕਿਹੜੇ ਪਾਸੇ ਜਾਣਾ ਜੀ?
ਚੱਲ
ਲਓ ਜੀ, ਇਹ ਵੀ ਦੋ ਸੌ ਸੱਤਰ ਰੁਪਏ ਹੋ ਗਈ ਜੀ ਛੇਵੀਂ ਟਰਾਲੀ ਤੇ ਨਾਗ ਰਹਿ ਗਏ ਛੇ ਹੋਰ ਜੀ। ਇਹਨਾਂ ਦਾ ਦੇਖਦੇ ਹਾਂ ਕੀ ਰੇਟ ਜਾਂਦਾ ਜੀ। ਤੇ ਹਜੇ ਤੱਕ ਜਿਹੜੀ ਤੂੜੀ ਦਾ ਰੇਟ ਤਿੰਨ ਸੌ ਦੇ ਵਿੱਚ ਵਿੱਚ ਹੀ ਰਿਹਾ ਜੀ, ਢਾਈ ਸੌ ਤੋਂ ਲੈ ਕੇ ਤਿੰਨ ਸੌ ਦੇ ਵਿੱਚ ਵਿੱਚ ਆ।
ਆਪਣੀ ਹੈ ਜੀ। ਨਾਲ ਜਾਏਗਾ ਬਾਈ, ਪੰਜ ਨਹੀਂ ਜਾਏਗਾ। ਅੰਦਰ ਦੀ ਬਾਹਰ ਦੀ, ਬਾਹਰ ਦੀ ਤੂੜੀ ਆਈ ਨਿਕਲੂਗੀ, ਮਿੱਟੀ ਨਹੀਂ ਘੱਟਾ ਨਹੀਂ। ਬੋਲ ਬੋਲੋ ਬੋਲੋ। ਦੋ ਸੌ ਰੁਪਇਆ ਜੀ, ਦੋ ਸੌ, ਦੋ ਸੌ, ਦੋ ਸੌ, ਦੋ ਸੌ ਰੁਪਇਆ ਬੋਲਾ ਬਾਈ ਕਿ ਨਾ?
ਨਹੀਂ ਨਿਕਲੂਗੀ। ਬਾਹਰ ਦੀ ਤੂੜੀ ਆਈ, ਬੋਲੋ ਇੱਥੇ। ਹਾਂ ਬਈ, ਨਹੀਂ ਜਲਦੀ। ਹਾਂ, ਬੋਲਦਾ ਬਈ ਇੱਥੇ ਕੋਈ ਨਹੀਂ ਬੋਲਦਾ।
ਇਹ ਬਾਹਰ ਦੀ ਤੂੜੀ ਸੀ, ਥੋੜੀ ਰੰਗ ਬੜਾ ਖਰਾਬ ਸੀਗੀ, ਤਾਂ ਕਰਕੇ ਇਹਦੀ ਬੋਲੀ ਰੋਕ ਰੋਕ ਦਿੱਤੀ ਗਈ ਆ। ਇਹਨਾਂ ਦੇਖਦੇ ਹਾਂ ਕੀ ਰੇਟ ਜਾਂਦਾ ਜੀ। ਇਹ ਤੂੜੀ ਜਮਾਂ ਸਾਫ਼ ਆ ਤੇ ਨਾਗ ਰਹਿ ਗਏ ਚਾਰ ਹੀ ਹੋਰ।
ਮੈਂ ਕਹਿੰਦਾ ਕਾਕਾ ਖੜਾ, ਉਹਦੇ ਵਰਗਾ ਲੱਗਦਾ ਨਾ ਉਹ ਹੈ।
ਦੋ ਸੌ
ਹਾਂਜੀ, ਦੋ ਸੌ, ਦੋ ਸੌ, ਦੋ ਸੌ, ਦੋ ਸੌ। ਹਾਂ ਬਈ, ਦੋ ਸੌ ਰੁਪਿਆ ਬੋਲਾਂ ਕਿ ਨਾ? ਦੋ ਸੌ ਰੁਪਏ ਬਾਈ ਜੀ।
ਲਓ ਜੀ, ਇਹ ਵੀ ਦੋ ਸੌ ਰੁਪਇਆ ਲੱਗ ਗਈ ਅੱਜ ਜੀ। ਤੂੜੀ ਦਾ ਜਿਹੜਾ ਰੇਟ ਹਜੇ ਤੱਕ ਤਿੰਨ ਸੌ ਦੇ ਵਿੱਚ ਵਿੱਚ ਹੀ ਹੈ ਜੀ। ਤੇ ਲਓ ਲਓ ਜੀ, ਨਾਗ ਰਹਿ ਗਏ ਤਿੰਨ ਹੋਰ ਜੀ। ਇਹਨਾਂ ਦੇਖਦੇ ਹਾਂ ਕੀ ਰੇਟ ਜਾਂਦਾ ਜੀ।
ਕੱਲ ਵੀ ਉੱਥੇ ਗਿਆ। ਪੰਜ ਰੁਪਏ ਲੱਗਿਆ।
ਕਿਹਦੀ ਆ ਬਾਈ? ਹਾਂ, ਜੈਲਦਾਰ ਦੀ।
ਚੱਲਦਾ ਪਿਆ।
ਹਾਂਜੀ, ਬੋਲੋ।
ਦੋ ਸੌ।
ਦੋ ਸੌ, ਦੋ ਸੌ, ਦੋ ਸੌ,
ਛੋਟੀ ਟਰਾਲੀ ਚਾਹੀਦੀ ਸੀ, ਇਹਨਾਂ ਇੰਨੀ ਚਾਹੀਦੀ ਨਹੀਂ।
ਦੋ ਸੌ ਰੁਪਿਆ ਬੋਲਾਂ ਬਾਈ ਕਿਨੇ? ਹਾਂਜੀ, ਦੋ ਸੌ ਰੁਪਿਆ ਜਲਦਾਰਾ। ਅੱਸੀ ਨਹੀਂ ਵੇਚਦੀ ਹਾਂ।
ਲਓ ਜੀ, ਇਹ ਵੀ ਦੋ ਸੌ ਰੁਪਇਆ ਲੱਗ ਗਈ। ਇਹਦਾ ਦੇਖਦੇ ਹਾਂ ਕੀ ਰੇਟ ਜਾਂਦਾ ਜੀ।
ਕਿਹਦੀ ਆ ਬਾਈ? ਆਪਣੀ ਹੈ? ਅੰਦਰ ਦੀ,
ਬਾਹਰ ਦੀ ਹੈ।
ਬਾਹਰ ਦੀ ਐਂ ਨਿਕਲੂ ਸਾਰੀ। ਬਾਹਰ ਦੀ ਤੂੜੀ ਇਹਦੇ ਨਾਲ ਦੀ ਬੋਲੋ।
ਵਧੀਆ ਤੂੜੀ ਕੋਈ। ਚੱਲ ਜੋ ਇੰਨੀ ਕਾ। ਹਾਂ ਹਾਂ, ਜਾਏਗਾ ਸਰਾਵਾਂ।
ਸਰਾਮੀ ਲਾਏਗਾ, ਤਿੰਨ ਸੌ ਰੁਪਿਆ ਕਿਰਾਇਆ ਢਲਮਾਂ ਦੇ ਨਾਲ ਹੀ ਆ। ਬੋਲ।
ਚੱਲ ਰੱਖ ਦੋ ਸੌ ਫਿਰ।
ਦੋ ਸੌ ਜੀ, ਪੰਜ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਦੋ ਸੌ ਚਾਲੀ ਰੁਪਏ ਬੋਲਾਂਗੇ ਨੇ?
ਵੀਹ ਕਰ ਦੇ। ਤੀਹ, ਚਾਲੀ, ਚੱਕ ਸੋਨੂੰ।
ਦੋ ਸੌ ਚਾਲੀ ਰੁਪਏ।
ਲਓ ਜੀ, ਇਹ ਵੀ ਦੋ ਸੌ ਤੇ ਚਾਲੀ ਰੁਪਏ ਲੱਗ ਗਈ। ਤੇ ਲਓ ਜੀ, ਨਾਗ ਰਹਿ ਗਿਆ ਲਾਸਟ ਜੀ। ਇਹਦਾ ਦੇਖਦੇ ਹਾਂ ਕੀ ਰੇਟ ਜਾਂਦਾ ਜੀ। ਬਾਰ੍ਹਵੀਂ ਟਰਾਲੀ ਆ ਗਈ ਜੀ। ਗਿਆਰਾਂ ਟਰਾਲੀਆਂ ਜਿਹੜੀ ਬੋਲੀ ਹੋ ਗਈ ਹੈ ਜੀ। ਤੇ ਨਾਗ ਅੱਜ ਆਏ ਸੀ ਬਾਰਾਂ ਤਕਰੀਬਨ ਜੀ।
ਇੱਥੇ ਪੈਸੇ ਦੇ ਰਹਿ ਜਾ ਪਾ
ਅੰਦਰ ਦੀ ਹੈ। ਲਾ ਦੇ ਦੋ ਸੌ, ਢਾਈ ਸੌ ਲਾ ਦੇ ਹੋਰ ਦੋ।
ਢਾਈ ਸੌ ਰੁਪਿਆ, ਢਾਈ ਸੌ ਰੁਪਿਆ।
ਅੰਦਰ ਦੀ ਹੈ।
ਹਾਂਜੀ, ਢਾਈ ਸੌ ਬੋਲਾਂਗੇ ਨਾ?
ਢਾਈ ਸੌ।
ਢਾਈ ਸੌ ਰੁਪਿਆ ਹੀ ਗਊਸ਼ਾਲਾ।
ਲਓ ਜੀ, ਇਹ ਵੀ ਢਾਈ ਸੌ ਰੁਪਇਆ ਲੱਗ ਗਈ ਜੀ। ਲਾਸਟ ਟਰਾਲੀ ਸੀਗੀ। ਤੇ ਬਹੁਤ ਬਹੁਤ ਧੰਨਵਾਦ ਜੀ। ਤੇ ਮਿਲਦੇ ਕੱਲ੍ਹ ਨੂੰ ਠੀਕ ਸਾਢੇ ਸੱਤ ਵਜੇ ਜੀ ਤੂੜੀ ਦੀ ਬੋਲੀ ਤੇ ਜੀ। ਤੇ ਵੀਡੀਓ ਨੂੰ ਕਰੋ ਸ਼ੇਅਰ ਜੀ ਵੱਧ ਤੋਂ ਵੱਧ ਜੀ, ਚੈਨਲ ਨੂੰ ਕਰੋ ਸਬਸਕ੍ਰਾਈਬ ਜੀ।